ਜਗਰਾਓਂ ਦੇ ਥਾਣਾ ਸਿੱਧਵਾਂ ਬੇਟ ਦੀ ਚੌਂਕੀ ਗਿੱਦੜਵਿੰਡੀ ਦੇ ਪਿੰਡ ਬਾਘੀਆਂ, ਕੰਨੀਆਂ, ਅੱਕੂਵਾਲ ਅਤੇ ਗੋਰਸੀਆਂ ਖਾਨ ਮੁਹੰਮਦ ਦੇ ਵਿੱਚ ਰਾਤ ਦੇ ਸਮੇਂ ਹੁੰਦੀ ਨਾਜਾਇਜ਼ ਮਾਈਨਿੰਗ ਸੋ ਆਮ ਲੋਕਾਂ ਦੇ ਲਈ ਜਿੱਥੇ ਸਿਰਦਰਦੀ ਬਣੀ ਹੋਈ ਹੈ, ਉੱਥੇ ਹੀ ਬੀਤੀ ਰਾਤ ਇਸ ਨਾਜਾਇਜ਼ ਮਾਈਨਿੰਗ ਨੂੰ ਰੋਕਣ ਦੇ ਲਈ ਪੁਲਿਸ ਪਾਰਟੀ ਅਤੇ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਨੇ ਹਮਲਾ ਵੀ ਕਰ ਦਿੱਤਾ ਤੇ ਸ਼ਰਾਬ ਦੀਆਂ ਬੋਤਲਾਂ ਪੁਲਿਸ ਪਾਰਟੀ ਦੇ ਮਾਰੀਆਂ। ਸੋ ਮੌਕੇ ਤੇ ਪੁਲਿਸ ਪਾਰਟੀ ਨੇ ਹਵਾਈ ਫਾਇਰ ਕਰਕੇ ਆਪਣੇ ਆਪ ਨੂੰ ਬਚਾ ਤਾਂ ਲਿਆ। ਤਾਂ ਇਸ ਮੌਕੇ ਤੇ ਜਿੱਥੇ ਰਾਤ ਨੂੰ ਪਿੰਡ ਬਾਗੀਆਂ ਤੇ ਪਿੰਡ ਅੱਕੂਵਾਲ ਦੇ ਵਿੱਚ ਹੁੰਦੀ ਨਾਜਾਇਜ਼ ਮਾਈਨਿੰਗ ਦੀ CCTV footage ਵੀ ਸਾਹਮਣੇ ਆਈ, ਉੱਥੇ ਹੀ ਕੁਝ ਪਿੰਡਾਂ ਦੇ ਵਿੱਚ ਦਰਿਆ ਵਿੱਚੋਂ ਪਹਿਲਾਂ ਹੀ ਕੱਢ ਕੇ ਰੱਖੇ ਗਏ ਰੇਤੇ ਦੇ ਪਹਾੜਾਂ ਦੀ ਵੀਡੀਓ ਵੀ ਸਾਹਮਣੇ ਆਈ। ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜੇਕਰ ਬਰਸਾਤੀ ਸੀਜ਼ਨ ਦੌਰਾਨ ਸਤਲੁਜ ਦਰਿਆ ਦੇ ਵਿੱਚੋਂ ਰੇਤਾ ਕੱਢਣ ਦੀ ਪਰਮਿਸ਼ਨ ਨਹੀਂ ਹੈ, ਤਾਂ ਇਹ ਰੇਤੇ ਦੇ ਪਹਾੜ ਕਿਵੇਂ ਲੱਗ ਗਏ? ਸੋ ਮਾਈਨਿੰਗ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਿਆ ਜਾਂ ਦੋਵੇਂ ਵਿਭਾਗਾਂ ਨੇ ਜਾਣਬੁੱਝ ਕੇ ਕੋਈ ਕਾਰਵਾਈ ਨਹੀਂ ਕੀਤੀ।
ਹੋ ਗਿਆ ਵੈਸੇ ਇਹ ਆਪਣੇ ਟਰਾਲੀਆਂ ਟਰੂਲੀਆਂ ਦਾ ਪਹਿਲਾਂ ਨਿਕਲ ਗਿਆ ਸੀਗੇ ਤੇ ਪੁਲਿਸ ਪਾਰਟੀ ਜਦੋਂ ਗਈ ਤਾਂ ਉੱਥੋਂ ਇਹ ਨਿਕਲ ਗਏ ਬੰਦੇ, ਨਿਕਲ ਗਏ ਤੇ ਮੁੜ ਕੇ ਘੁੰਮ ਕੇ ਆ ਕੇ ਘੁਮਾ ਕੇ ਬੰਦੇ ਇਕੱਠੇ ਕਰਕੇ ਇਹਨਾਂ ਜਿੱਦਾਂ ਉਧਰ ਇਲਾਕੇ ਦੇ ਬੰਦੇ ਆਏ, ਬਾਂਗੀਆ, ਖੁਰਲਾਪੁਰ ਵਗੈਰਾ ਦੇ, ਉਹ ਇਕੱਠੇ ਹੋ ਗਏ।
ਹਾਂ,
ਪੁਲਿਸ ਆ ਜਿਹੜੇ ਉਹਨਾਂ ਨੂੰ ਇਹੀ ਵੀ ਘੇਰ ਕੇ ਕਰ ਲਾਂਗੇ, ਪਰ ਲੇਕਿਨ ਨਹੀਂ।
ਇਹ ਕਿਹੜੇ ਪਿੰਡ ਆ ਜਿਨ੍ਹਾਂ ਦੇ ਵਿੱਚ ਰਾਤ ਨੂੰ ਮਾਈਨਿੰਗ ਚੱਲਦੀ ਹੈ ਜੀ?
ਇਹ ਬਾਗੀਆਂ ਖੁਰਦ ਪੈਂਦਾ ਲਾਸਟ ਦਰਿਆ ਤੇ ਆ, ਸ਼ਾਹਕੋਟ ਦੇ ਲਾਗੇ ਲੱਗ ਜਾਂਦਾ, ਪੈ ਜਾਂਦਾ।
ਹਾਂਜੀ।
ਤੇ ਇੱਕ ਪ੍ਰੋਬਲਮ ਇੱਕ ਵੱਡੀ ਆ, ਪੁਲ ਤੋਂ ਜਾਣ ਨੂੰ ਘੰਟਾ ਇੱਕ ਸਵਾ ਲੱਗ ਜਾਂਦਾ, ਜਾਂ ਨੂੰ ਇਹਨਾਂ ਦੇ ਬੰਦੇ ਖੜੇ ਹੁੰਦੇ, ਉਸ ਕਰਕੇ ਹੋ ਜਾਂਦਾ।
ਹਾਂ, ਮਤਲਬ ਜਿਹੜੇ ਰਾਹ ਨੇ ਉਹ ਪੱਧਰੇ ਹੈਗੇ ਆ ਕਿ ਕਿਵੇਂ ਆ?
ਨਾ ਜੀ, ਬੰਦ ਦੇ ਉੱਤੇ ਆ, ਕੱਚਾ ਰਾਹ ਆ, ਟੁੱਟੇ ਆ।
ਹਾਂ,
ਹਾਂਜੀ, ਬਹੁਤ
ਤੇ ਰੇਤਾ ਚੋਰੀ ਕਰਨ ਵਾਲੇ ਆਮ ਬੰਦੇ ਹੀ ਹੈ ਕਿ ਕੋਈ?
ਆਮ ਠੀਕ ਆਮ ਬੰਦੇ, ਪਬਲਿਕ।
ਠੀਕ ਹੈ। ਤੇ ਇਸ ਤੋਂ ਬਿਨਾਂ ਜਿਹੜੇ ਅੱਕੂਵਾਲ 'ਚ ਵੀ ਰੇਤ ਦਾ ਇੰਨਾ ਪਿਆ ਵਾ, ਇਹ ਕੌਣ ਨੇ ਇਹ ਬੰਦੇ?
ਹਾਂ, ਉਹਦੇ ਨਾਲ ਨਹੀਂ ਪਤਾ, ਇਹਦੇ ਬਾਰੇ ਨਹੀਂ ਪਤਾ, ਉਹ ਦੂਜਾ ਏਰੀਆ ਪੈ ਜਾਂਦਾ ਸਾਰੇ ਉਹਦੇ ਬਾਅਦ ਹੋਏ।
ਹਾਂ, ਮਤਲਬ ਨਜਾਇਜ਼ ਮਾਈਨਿੰਗ ਇਹ ਰਾਤ ਨੂੰ ਲੋਕੀ ਚੋਰੀ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਨੇ।
ਹਾਂਜੀ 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 ਪਹਿਲੇ ਅਸੀਂ ਰਾਤਾਂ ਨੂੰ ਉੱਧਰ ਹੀ ਰਹੀਦਾ ਜ਼ਿਆਦਾ ਕਰਕੇ, ਹੁਣ ਤਾਂ ਬਿਲਕੁਲ ਕੰਟਰੋਲ ਆ, ਸਭ ਕੁਝ ਹੋ ਕੀਤਾ।
ਤੇ ਤੁਸੀਂ ਜੋ ਮੌਕੇ ਤੇ ਕੋਈ ਹੋਇਆ ਕੀ ਸੀ ਉੱਥੇ?
ਉਹ ਬਸ ਜੇ ਉਹ ਤਾਂ ਇਹ ਬੰਦੇ ਇਕੱਠੇ ਕਰ ਲਏ ਕੇ ਮੂੰਹ ਫਰੰਟ ਆ ਗਏ, ਮੰਡੀਰ ਦੀ ਸੀਗੀ, ਉਹਨੂੰ ਇਹ ਸੀ ਵੀ ਚਲੋ ਉਹੀ ਬੰਦੇ ਹੁਣ ਕਰ ਭਜਾ ਦਾਂਗੇ, ਪਰ ਲੇਕਿਨ ਜਦੋਂ ਥੋੜ੍ਹਾ ਦਬਕਾ ਮਾਰਿਆ ਕੀਤਾ, ਉਹ ਫਿਰ ਮੋਟਰਸਾਈਕਲ ਆਪਣੇ ਵਹੀਕਲ ਛੱਡ ਕੇ ਭੱਜ ਗਏ ਮੌਕੇ ਤੋਂ।
ਤੁਹਾਡੇ ਵੀ ਬੋਤਲਾਂ ਬੋਤਲਾਂ ਮਾਰੀਆਂ ਕਹਿੰਦੇ, ਬਚਾਅ ਹੋਇਆ?
ਹਾਂਜੀ, ਮਾੜੀ ਜਿਹੀ ਹੱਥ 'ਚ ਲੱਗੀ ਆ। ਹਾਂਜੀ, ਬਚਾ ਜੀ।
ਤੇ ਕੋਈ ਹਵਾਈ ਫਾਇਰ ਵੀ ਹੋਏ ਸੀਗੇ?
ਨਹੀਂ ਨਹੀਂ, ਕੋਈ ਫਰਕ ਨਹੀਂ, ਉਹ ਬੋਤਲਾਂ ਦਾ ਭੱਜੇਗਾ ਨਾ, ਫੜਕ ਫੜਕ ਵਾਜਾਂ ਆਈਆਂ। ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ। ਤੇ ਹੁਣ ਅਗਲੀ ਕਾਰਵਾਈ ਕੀ ਹੈ ਪੁਲਿਸ ਦੀ ਜੀ? ਕੋਈ ਮਾਮਲਾ ਦਰਜ ਕੀਤਾ?
FIR lodge ਕਰਤੀ, FIR lodge ਕਰਤੀ ਆ। 8 ਬੰਦੇ ਬਾਈ ਨੇਮ ਆ, ਬਾਕੀ 10-15 ਬੰਦੇ ਅਨਨੋਨ ਆ ਜਿਹੜੇ ਉਹ ਦੱਸਣਗੇ, ਬਾਅਦ ਪੁੱਛ ਚ ਆ ਜਾਣਗੇ।
ਹਾਂ, ਅੱਛਾ ਜੀ।
ਇੱਕ ਬੰਦਾ ਅਰੈਸਟ ਹੋ ਗਿਆ ਆ, ਬਾਕੀ ਇਹਨੂੰ ਰੇਡ ਕੀਤੇ ਆ।
ਹਾਂ।